ਸਤਿ ਸ਼੍ਰੀ ਅਕਾਲ ਜੀ। ਬੀਤੀ ਰਾਤ ਮਸ਼ਹੂਰ ਅਦਾਕਾਰਾ mandy Takhar ਦੀ ਜਾਗੋ ਨਾਈਟ ਸੀ ਅਤੇ ਇਸ ਮੌਕੇ ਤੇ ਪੰਜਾਬੀ ਇੰਡਸਟਰੀ 'ਚੋਂ ਕਈ ਕਲਾਕਾਰਾਂ ਨੇ ਉੱਥੇ ਸ਼ਿਰਕਤ ਕੀਤੀ, ਜਿੱਥੇ ਕਿ ਤਾਜ ਬਿੰਦਰਖੀਆ ਅਤੇ ਹਰਦੀਪ ਗਰੇਵਾਲ ਉਹਨਾਂ ਦੀ marriage ਜਾਗੋ ਤੇ ਪਹੁੰਚੇ, ਉੱਥੇ ਹੀ ਨਿਸ਼ਾ ਬਾਨੋ ਅਤੇ ਕਰਮਜੀਤ ਅਨਮੋਲ ਵੀ ਰੌਣਕਾਂ ਲਾਉਂਦੇ ਹੋਏ ਦਿਖਾਈ ਦਿੱਤੇ। ਤੁਸੀਂ ਵੀਡੀਓ ਵਿੱਚ ਨਿਸ਼ਾ ਬਾਨੋ ਅਤੇ mandy Takhar ਇਕੱਠਿਆਂ ਪੋਜ਼ ਦਿੰਦੇ ਦੇਖ ਸਕਦੇ ਹੋ। ਨਿਸ਼ਾ ਬਾਨੋ ਅਤੇ mandy Takhar ਇਕੱਠਿਆਂ ਨੱਚਦੀਆਂ ਹੋਈਆਂ ਦਿਖਾਈ ਦਿੱਤੀਆਂ ਤੇ ਉਹਨਾਂ ਨੇ ਖੂਬ ਇੰਜੋਏ ਕੀਤਾ। ਉੱਥੇ ਹੀ ਕਰਮਜੀਤ ਅਨਮੋਲ ਵੀ ਇਸ ਵਿਆਹ ਵਿੱਚ ਨਜ਼ਰ ਆਏ ਅਤੇ ਉਹਨਾਂ ਨੇ ਵੀ mandy Takhar ਦੇ ਨਾਲ ਇੱਕ ਬਿਊਟੀਫੁਲ ਵੀਡੀਓ ਸਾਂਝਾ ਕੀਤਾ। mandy Takhar ਅਤੇ ਕਰਮਜੀਤ ਅਨਮੋਲ ਡੀਜੇ ਤੇ ਨੱਚਦੇ ਹੋਏ ਦਿਖਾਈ ਦੇ ਰਹੇ ਨੇ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਇਹਨਾਂ ਦੇ ਬਿਊਟੀਫੁਲ ਜਾਗੋ ਵੀਡੀਓਜ਼ ਵੱਲ ਐਂਡ ਇਹਨਾਂ ਦੀ marriage ਦੇ ਨਾਲ ਅਪਡੇਟਡ ਰਹਿਣ ਲਈ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸੋ that ਤੁਸੀਂ ਕੋਈ ਵੀ ਵੀਡੀਓ ਮਿਸ ਨਾ ਕਰ ਸਕੋ।